ਫਾਸਟ ਕਿਸ ਤਰੀਕੇ ਨਾਲ ਰੱਖਣਾ, ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਜਿਨ੍ਹਾਂ ਨੇ ਕਦੀ ਫਾਸਟ ਨਹੀਂ ਰੱਖਿਆ, ਕਦੀ ਰੋਜ਼ਾ ਨਹੀਂ ਰੱਖਿਆ, ਆਪਣੇ ਹੱਥ ਖੜੇ ਕਰੋ। ਜਿਨ੍ਹਾਂ ਕਦੀ ਰੋਜ਼ਾ ਨਹੀਂ ਰੱਖਿਆ, ਸ਼ਰਮਾਉਣ ਵਾਲੀ ਗੱਲ ਨਹੀਂ, ਮੈਂ ਤੁਹਾਨੂੰ ਤਰੀਕਾ ਦੱਸਾਂਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਸੀਂ ਰੋਜ਼ਾ ਜਿਹੜਾ ਰੱਖਣਾ ਆ, ਉਹ ਤੁਸੀਂ ਬਾਰਾਂ ਵਜੇ ਤੱਕ ਰੱਖ ਸਕਦੇ, ਜਿਨ੍ਹਾਂ ਪਹਿਲੀ ਵਾਰੀ ਰੱਖਣਾ। ਕਿੰਨੇ ਵਜੇ ਤੱਕ? ਬਾਰਾਂ ਵਜੇ ਤੱਕ। ਹਾਲੇਲੂਇਆ। ਜਿਨ੍ਹਾਂ ਪਹਿਲੀ ਵਾਰੀ ਰੋਜ਼ਾ ਰੱਖਣਾ ਆ, ਤੁਸੀਂ ਪ੍ਰਾਰਥਨਾ ਕਰਨੀ ਸਵੇਰੇ ਕਿ ਪ੍ਰਭੂ ਮੈਨੂੰ ਹਿੰਮਤ ਦੇ, ਅੱਜ ਮੈਂ ਬਾਰਾਂ ਵਜੇ ਤੱਕ ਰੋਜ਼ੇ ਵਿੱਚ ਰਹਿਣਾ। ਔਰ ਬਾਰਾਂ ਵਜੇ ਤੋਂ ਬਾਅਦ ਤੁਸੀਂ ਪ੍ਰਭੂ ਦਾ ਧੰਨਵਾਦ ਕਰਕੇ ਆਪਣਾ ਪਹਿਲਾ ਰੋਜ਼ਾ, ਆਪਣੇ ਜੀਵਨ ਦਾ ਪਹਿਲਾ ਰੋਜ਼ਾ ਖੋਲ ਸਕਦੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਬਾਰਾਂ ਵਜੇ ਤੋਂ ਬਾਅਦ, ਬਾਰਾਂ ਵਜੇ ਤੁਸੀਂ ਆਪਣਾ ਰੋਜ਼ਾ ਖੋਲ ਸਕਦੇ, ਜਿਨ੍ਹਾਂ ਕਦੇ ਵੀ ਰੋਜ਼ਾ ਉਹਨਾਂ ਦੇ ਲਈ। ਔਰ ਜੋ ਲਗਾਤਾਰ ਰੋਜ਼ੇ ਰੱਖਦੇ ਆ, ਉਹ ਆਪਣਾ ਰੋਜ਼ਾ ਦੋ ਵਜੇ ਵੀ ਖੋਲ ਸਕਦੇ ਆ। ਜਿਹੜੇ ਕੰਟੀਨਿਊਸ ਰੱਖਦੇ, ਜਿਹੜੇ ਕੰਮ ਕਰਦੇ ਆ, ਥੋੜਾ ਹਾਰਡ ਵਰਕ ਕਰਦੇ ਆ, ਉਹ ਤਿੰਨ ਵਜੇ ਵੀ ਆਪਣਾ ਰੋਜ਼ਾ ਖੋਲ ਸਕਦੇ ਆ, ਚਾਰ ਵਜੇ ਵੀ, ਪੰਜ ਵਜੇ ਵੀ, ਛੇ ਵਜੇ ਵੀ। ਔਰ ਜੇਕਰ ਬਹੁਤ ਹੀ ਤਾਕਤ ਵਾਲਾ, ਜਿਹਦੇ ਕੋਲ ਪਰਮੇਸ਼ਵਰ ਦੀ ਦਲੇਰੀ ਵਾਲਾ ਆਤਮਾ ਆ, ਉਹ ਬੰਦਗੀ ਤੋਂ ਬਾਅਦ ਵੀ ਖੋਲ ਸਕਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਇਹ ਤੁਹਾਡੀ ਬਰਕਤ ਆ। ਹਾਲੇਲੂਇਆ। ਇਹ ਤੁਹਾਡੀ, ਬੋਲੋ, ਰੋਜ਼ਾ ਮੇਰੀ ਬਰਕਤ ਆ, ਇਹ ਫਾਸਟਿੰਗ ਮੇਰੀ ਬਰਕਤ ਆ। ਕਿਉਂਕਿ ਬਾਈਬਲ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਆਖਿਆ, ਤੁਸੀਂ ਬਿਨਾਂ ਪ੍ਰਾਰਥਨਾ ਅਤੇ ਬਿਨਾਂ ਰੋਜ਼ਾ ਦੁਸ਼ਟ ਆਤਮਾਵਾਂ ਨੂੰ ਕੱਢ ਨਹੀਂ ਕੱਢ ਸਕਦੇ।
ਨਹੀਂ ਸਕਦੇ।
ਬਿਨਾਂ ਪ੍ਰਾਰਥਨਾ ਤੇ ਬਿਨਾਂ ਰੋਜ਼ਿਆਂ ਦੇ ਤੁਸੀਂ ਦੁਸ਼ਟ ਆਤਮਾ ਨੂੰ ਕੱਢ ਨਹੀਂ ਸਕਦੇ। ਔਰ ਮੈਂ ਬੜਾ ਧੰਨਵਾਦ ਕਰਦਾ ਪ੍ਰਭੂ ਦਾ ਕਿ ਪਰਮੇਸ਼ਰ ਨੇ ਸਾਨੂੰ ਇਹ ਸਮਾਂ ਦਿੱਤਾ ਕਿ ਇਹ ਪਹਿਲੀ ਵਾਰੀ ਆ ਜੋ ਚਰਚ ਸਟਾਰਟ ਹੋਇਆ ਕਿ ਅਸੀਂ ਸੰਗਤ ਨਾਲ ਮਿਲ ਕੇ ਸੱਤ ਦਿਨ ਦੀ ਫਾਸਟਿੰਗ ਵਿੱਚ ਆਏ ਹਾਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਮੈਂ ਪ੍ਰਾਰਥਨਾ ਕਰਨ ਡਿਆ ਕਿ ਪ੍ਰਭੂ, ਜੇਕਰ ਇਹ ਸੱਤ ਦਿਨ ਦੇ ਰੋਜ਼ੇ, ਜਿਸ ਤਰ੍ਹਾਂ ਅੱਜ ਤੁਸੀਂ ਸਾਰੇ ਆਏ ਜੇ, ਇਸੇ ਤਰ੍ਹਾਂ ਜੇਕਰ ਇਹ ਸੱਤ ਦਿਨ ਦੇ ਰੋਜ਼ੇ ਲਗਾਤਾਰ ਤੁਹਾਡੇ ਔਰ ਸਾਡੇ ਵਿੱਚ ਕੰਪਲੀਟ ਹੋਏ, ਚੰਗੇ ਗਏ, ਤਾਂ ਅਸੀਂ ਥੋੜੇ ਸਮੇਂ ਬਾਅਦ ਇੱਕੀ ਦਿਨ ਦੇ ਰੋਜ਼ਿਆਂ ਵਿੱਚ ਜਾਵਾਂਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਜੇਕਰ ਇੱਕੀ ਦਿਨ ਦੇ ਰੋਜ਼ੇ ਚੰਗੇ ਕੰਪਲੀਟ ਹੋਣਗੇ, ਤੇ ਅਸੀਂ ਚਾਲੀ ਦਿਨ ਦੇ ਰੋਜ਼ਿਆਂ ਵਿੱਚ ਜਾਵਾਂਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਇੱਕ ਚੀਜ਼ ਧਿਆਨ ਨਾਲ ਸੋਚਣਾ ਕਿ ਜੇਕਰ ਤੁਹਾਡੇ ਸੱਤ ਦਿਨ ਦੇ ਫਾਸਟ ਕੰਪਲੀਟ ਹੋਏ ਔਰ ਚੰਗੇ ਤਰੀਕੇ ਨਾਲ ਤੁਸੀਂ ਬੰਦਗੀ ਵਿੱਚ ਭਾਗ ਲਿਆ, ਪ੍ਰਾਰਥਨਾ ਵਿੱਚ ਭਾਗ ਲਿਆ, ਤਾਂ ਤੁਸੀਂ ਜਿਹੜੇ ਅੱਧੇ ਦਿਨ ਦਾ ਰੋਜ਼ਾ ਰੱਖਦੇ ਆ, ਪਰਮੇਸ਼ਰ ਤੁਹਾਨੂੰ ਇੰਨੀ ਦਲੇਰੀ ਔਰ ਮਸਹ ਔਰ ਸਾਮਰਥ ਦੇਵੇਗਾ ਕਿ ਤੁਸੀਂ ਪੂਰਾ ਦਿਨ ਵੀ ਰੋਜ਼ਾ ਰੱਖ ਸਕਦੇ ਜੇ। ਤੁਹਾਡੀ ਪ੍ਰਾਰਥਨਾ ਵਧੇਗੀ। ਹਾਲੇਲੂਇਆ। ਅੱਜ ਕਿੰਨੇ ਜਾਣਿਆਂ ਨੇ ਮਨ ਲਗਾ ਕੇ ਪ੍ਰਾਰਥਨਾ ਕੀਤੀ?
ਹੁਣ ਉਹੀ ਹੱਥ ਖੜੇ ਕਰਨਾ ਜਿਨ੍ਹਾਂ ਦਾ ਪਹਿਲਾਂ ਕਦੀ ਪ੍ਰਾਰਥਨਾ ਵਿੱਚ ਮਨ ਨਹੀਂ ਸੀ ਲੱਗਾ, ਪਰ ਅੱਜ ਪ੍ਰਾਰਥਨਾ ਵਿੱਚ ਮਨ ਲੱਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਭੈਣਾਂ ਵਿੱਚੋਂ ਉੱਚੇ ਰੱਖੋ, ਖੜੋ ਕੇ। ਅੱਜ ਜਿਨ੍ਹਾਂ ਦਾ ਪ੍ਰਾਰਥਨਾ ਵਿੱਚ ਮਨ ਲੱਗਾ, ਜ਼ੋਰ ਸੇ ਤਾਰੀਫ ਕਰਾਂਗੇ ਖੁਦਾਵੰਦ ਦੀ। ਔਰ ਤੁਸੀਂ ਇਹਦਾ ਰਿਜ਼ਲਟ ਵੇਖੋਗੇ ਕੱਲ ਜਦੋਂ ਸਵੇਰ ਤੁਸੀਂ ਉੱਠੋਗੇ। ਹਾਲੇਲੂਇਆ। ਮੇਰਾ ਵਿਸ਼ਵਾਸ ਹੈ, ਜਦੋਂ ਤੁਸੀਂ ਉੱਠੋਗੇ, ਤੁਹਾਡੇ ਜ਼ੁਬਾਨ ਤੇ ਇੱਕ ਨਾਮ ਹੋਵੇਗਾ ਜਿਹੜਾ ਸ਼ਹਿਦ ਨਾਲੋਂ ਵੀ ਮਿੱਠਾ ਆ, ਯੀਸ਼ੂ ਨਾਮ। ਤੁਸੀਂ ਕਹਿੰਦੇ ਹੋਵੋਗੇ, ਪ੍ਰਭੂ ਤੇਰਾ ਧੰਨਵਾਦ। ਹਾਲੇਲੂਇਆ। ਔਰ ਇੱਕ ਗੱਲ, ਕੱਲ ਸਵੇਰ ਹਰ ਇੱਕ ਨੇ ਉੱਠ ਕੇ, ਜਿਨ੍ਹਾਂ ਕਦੇ ਪ੍ਰਾਰਥਨਾ ਨਹੀਂ ਕੀਤੀ, ਉਹਨਾਂ ਨੇ ਵੀ ਭਾਵੇਂ ਪੰਜ ਮਿੰਟ ਹੀ ਪ੍ਰਾਰਥਨਾ ਕਰਨਾ, ਪਰ ਪ੍ਰਭੂ ਅੱਗੇ ਘੁਟਨੇ ਟੇਕ ਕੇ ਪ੍ਰਾਰਥਨਾ ਕਰਨੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਹਾਡਾ ਜੀਵਨ ਸੇਮ ਨਹੀਂ ਰਹੇਗਾ, ਤੁਸੀਂ ਬਦਲ ਜਾਓਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਵੱਡੀਆਂ ਬਰਕਤਾਂ, ਵੱਡੀਆਂ ਟੈਸਟਮਨੀਆਂ ਦੇ ਹੱਕਦਾਰ ਹੋਵੋਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਮੈਂ ਫਿਰ ਤੋਂ ਕਹਿਣਾ ਚਾਹਾਂਗਾ, ਇਹ ਸੱਤ ਦਿਨ ਦੀ ਫਾਸਟਿੰਗ ਵਿੱਚ ਪੂਰੇ ਮਨ ਦੇ ਨਾਲ ਔਰ ਰੀਝ ਦੇ ਨਾਲ ਭਾਗ ਲੈਣਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਕਿਸੇ ਨੇ ਮਿਸ ਨਹੀਂ ਕਰਨਾ, ਕਿਸੇ ਦੇ ਲਈ ਮਿਸ ਨਹੀਂ ਕਰਨਾ। ਕੋਈ ਤੁਹਾਨੂੰ ਰੋਕੇ, ਕੋਈ ਤੁਹਾਨੂੰ ਟੋਕੇ, ਪਰ ਕਿਸੇ ਦੇ ਲਈ ਆਪਣੀ ਇਹ ਸੱਤ ਦਿਨ ਦੀ ਲਿਮਟ ਜਿਹੜੀ ਆ, ਇਹਨੂੰ ਅਸੀਂ ਡਿਸਕਨੈਕਟ ਨਹੀਂ ਕਰਨਾ।
ਨਹੀਂ ਕਰਨਾ।
ਹਾਲੇਲੂਇਆ। ਇਹਨੂੰ ਅਸੀਂ ਕਨੈਕਟਡ ਰੱਖਣਾ ਆਪਣੇ ਖੁਦਾ ਦੇ ਨਾਲ। ਹਾਲੇਲੂਇਆ। ਕਨੈਕਟਡ ਰੱਖਣਾ। ਜਿਸ ਤਰ੍ਹਾਂ ਪੰਜ ਰੋਟੀਆਂ ਤੇ ਦੋ ਮੱਛੀਆਂ ਦੇ ਵਿੱਚ ਬਰਕਤ ਆਈ ਸੀ, ਉਸੇ ਤਰ੍ਹਾਂ ਤੁਹਾਡੇ ਭਰੋਲਿਆਂ ਔਰ ਭਾਂਡਿਆਂ ਵਿੱਚ ਬਰਕਤ ਆਏਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿਸ ਤਰ੍ਹਾਂ ਸਾਰਫਤ ਦੀ ਵਿਧਵਾ, ਜਿਹਦੇ ਕੋਲ ਇੱਕ ਮੁੱਠ ਆਟਾ ਤੇ ਥੋੜਾ ਜਿਹਾ ਕੁੱਪੀ ਵਿੱਚ ਤੇਲ ਸੀ, ਇੱਕ ਮੁੱਠ ਆਟਾ ਔਰ ਥੋੜਾ ਜਿਹਾ ਕੁੱਪੀ ਵਿੱਚ ਤੇਲ ਸੀ। ਹਾਲੇਲੂਇਆ।
ਹਾਲੇਲੂਇਆ।
ਉਹ ਮੁੱਕਿਆ?
ਨਹੀਂ ਮੁੱਕਿਆ।
ਬਾਈਬਲ ਵਿੱਚ ਲਿਖਿਆ, ਜਦ ਤੱਕ ਕਾਲ ਚੱਲਿਆ ਤਦ ਤੱਕ ਉਹਨੇ ਤੇ ਉਹਦੇ ਘਰਾਣੇ ਨੇ ਖਾਧਾ ਯਿਸੂ ਮਸੀਹ ਦੇ ਨਾਮ ਦੇ ਵਿੱਚ, ਪਰ ਉਹ ਮੁੱਕਿਆ ਇਸੇ ਤਰ੍ਹਾਂ ਤੁਹਾਡੀਆਂ ਬਰਕਤਾਂ ਦਾ ਕਦੀ ਐਂਡ ਨਹੀਂ ਹੋਵੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਨਹੀਂ।
ਤੁਹਾਡੀਆਂ ਬਰਕਤਾਂ ਦਾ, ਭੈਣਾਂ ਵਿੱਚੋਂ, ਭਰਾਵਾਂ ਵਿੱਚੋਂ, ਜੋ ਇਸ ਫਾਸਟਿੰਗ ਵਿੱਚ, ਜੋ ਰੋਜ਼ਿਆਂ ਵਿੱਚ ਵਧਣਾ ਚਾਹੁੰਦੇ ਆ। ਹਾਲੇਲੂਇਆ। ਜਦੋਂ ਮੈਂ ਨਵਾਂ ਨਵਾਂ ਸੇਵਕਾਈ ਵਿੱਚ ਆਇਆ ਸੀ, ਮੈਂ ਮਹੀਨੇ ਦੇ ਵਿੱਚ ਪੰਦਰਾਂ ਰੋਜ਼ੇ ਰੱਖਦਾ ਸੀ। ਇੱਕ ਦਿਨ ਰੋਟੀ ਖਾਣੀ ਤਿੰਨ ਟਾਈਮ ਔਰ ਅਗਲੇ ਦਿਨ ਰੋਜ਼ਾ, ਫਿਰ ਇੱਕ ਦਿਨ ਤਿੰਨ ਟਾਈਮ ਰੋਟੀ ਖਾਣੀ, ਅਗਲੇ ਦਿਨ ਰੋਜ਼ਾ। ਮਹੀਨੇ 'ਚ ਪੰਦਰਾਂ ਰੋਜ਼ੇ, ਇੱਕ ਦਿਨ ਛੱਡ ਕੇ ਇੱਕ ਦਿਨ ਰੋਜ਼ਾ, ਇੱਕ ਦਿਨ ਛੱਡ ਕੇ ਇੱਕ ਦਿਨ ਰੋਜ਼ਾ, ਔਰ ਲਗਾਤਾਰ ਮੈਂ ਇੱਕ ਸਾਲ ਇਸੇ ਤਰ੍ਹਾਂ ਰੋਜ਼ੇ ਰੱਖੇ ਸੀ। ਹਾਲੇਲੂਇਆ। ਔਰ ਮੈਂ ਵਿਸ਼ਵਾਸ ਕਰਦਾ ਕਿ ਅੱਜ ਜੋ ਵੀ ਪਰਮੇਸ਼ਰ ਨੇ ਮੈਨੂੰ ਬਰਕਤਾਂ ਦਿੱਤੀਆਂ ਨੇ, ਇਹ ਉਹਨਾਂ ਰੋਜ਼ਿਆਂ ਦੀ ਬਦੌਲਤ ਹੈ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹ ਮਿਹਨਤ, ਉਹ ਕਸ਼ਟ ਜਿਹੜਾ ਅਸੀਂ ਪ੍ਰਭੂ ਦੇ ਵਿੱਚ ਹੋ ਕੇ ਭੋਗਦੇ ਹਾਂ, ਜਿਹੜਾ ਅਸੀਂ ਮਸੀਹ ਦੇ ਲਈ ਭੋਗਦੇ ਹਾਂ। ਹਾਲੇਲੂਇਆ। ਬਰਕਤ ਉਸ ਕਸ਼ਟ ਵਿੱਚ ਹੁੰਦੀ ਆ ਜਿਹੜਾ ਅਸੀਂ ਮਸੀਹ ਦੇ ਲਈ ਸੰਘਰਸ਼ ਕਰਦੇ ਹਾਂ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕੀ ਆਖਿਆ? ਕਹਿੰਦਾ, ਜਿਹੜਾ ਮੇਰੇ ਪਿੱਛੇ ਆਉਣਾ ਚਾਹੁੰਦਾ, ਉਹ ਆਪਣੀ ਸਲੀਬ ਚੁੱਕ ਕੇ ਤੇ ਮੇਰੇ ਪਿੱਛੇ ਆਵੇ। ਹਾਲੇਲੂਇਆ। ਹੁਣ ਇਹ ਰੋਜ਼ਿਆਂ ਦੀ ਸਲੀਬ ਕਿੰਨੇ ਜਾਣੇ ਚੁੱਕਣ ਦੇ ਲਈ ਤਿਆਰ ਆ ਯਿਸੂ ਮਸੀਹ ਦੇ ਨਾਂ ਦੇ ਵਿੱਚ? ਜੋ ਕੱਲ ਰੱਖਣਗੇ ਬਾਰਾਂ ਵਜੇ ਤੱਕ ਤੋਂ ਸਟਾਰਟਿੰਗ ਸ਼ੁਰੂ ਆ, ਬਾਰਾਂ ਵਜੇ ਤੋਂ ਬੱਸਾਂ ਸਟਾਰਟ ਯਿਸੂ ਦੇ ਨਾਂ ਦੇ ਵਿੱਚ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਜਿਨ੍ਹਾਂ ਨਹੀਂ ਕਦੀ ਰੱਖਿਆ, ਉਹ ਬਾਰਾਂ ਵਜੇ ਤੱਕ ਰੱਖਣ, ਕੋਸ਼ਿਸ਼ ਕਰਨ। ਪਰਮੇਸ਼ਰ ਤੁਹਾਡੇ ਨਾਲ ਹੋਵੇਗਾ, ਪਰਮੇਸ਼ਰ ਦਾ ਆਤਮਾ ਤੁਹਾਡੇ ਨਾਲ ਹੋਵੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਖੁਦਾ ਤੁਹਾਡੇ ਨਾਲ ਹੋਵੇਗਾ। ਪਰਮੇਸ਼ਰ ਦਾ ਆਤਮਾ ਤੁਹਾਨੂੰ ਦੱਸੇਗਾ ਤੁਸੀਂ ਕਿਸ ਤਰੀਕੇ ਨਾਲ ਚੱਲਣਾ ਔਰ ਵਧਣਾ ਆ। ਉਹ ਤੁਹਾਨੂੰ ਹਿੰਮਤ ਦੇਵੇਗਾ, ਉਹ ਤੁਹਾਨੂੰ ਦਲੇਰੀ ਦੇਵੇਗਾ। ਤੁਹਾਡੀ ਭੁੱਖ ਵਿੱਚ ਉਹ ਤੁਹਾਨੂੰ ਦਲੇਰੀ ਦੇਵੇਗਾ। ਪਰਮੇਸ਼ਰ ਦਾ ਆਤਮਾ ਤੁਹਾਨੂੰ ਸਾਮਰਥ ਦੇਵੇਗਾ। ਹੁਣ ਕਈ ਭੈਣ ਭਰਾ ਮੈਂ ਦੇਖੇ ਜਿਹੜੇ ਚੌਵੀ ਚੌਵੀ ਘੰਟੇ ਦਾ, ਜਿਹੜੇ ਤਿੰਨ ਤਿੰਨ ਦਿਨ ਦਾ, ਦਿਨ ਔਰ ਰਾਤ ਦਾ ਫਾਸਟ ਰੱਖਦੇ ਆ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਦਲੇਰੀ ਦੇਵੇਗਾ। ਪ੍ਰਭੂ ਵਿੱਚ ਵਧਣਾ ਆ। ਕਿੰਨੇ ਜਾਣੇ ਤਿਆਰ ਆ? ਹਾਲੇਲੂਇਆ। ਕਿੰਨੇ ਜਾਣੇ ਵਧਣ ਦੇ ਲਈ ਤਿਆਰ ਆ? ਤਾਰੀਫ ਕਰਾਂਗੇ ਜ਼ੋਰ ਸੇ ਖੁਦਾਵੰਦ ਦੀ, ਜ਼ੋਰ ਸੇ। ਹਾਲੇਲੂਇਆ। ਔਰ ਇਹਨਾਂ ਦਿਨਾਂ ਵਿੱਚ ਕਿਸੇ ਨੇ ਵੀ ਇਸ ਪ੍ਰਾਰਥਨਾ ਦੀ ਬਰਕਤ ਨੂੰ ਗਵਾਉਣਾ ਨਹੀਂ ਆ, ਗਲਤ ਮਜ਼ਾਕ ਦੁਆਰਾ, ਗਾਲੀ ਦੁਆਰਾ, ਪਾਪ ਦੁਆਰਾ, ਕਿਸੇ ਵੀ ਤਰ੍ਹਾਂ ਦੀ ਗਲਤ ਹਰਕਤ ਦੁਆਰਾ। ਹਾਲੇਲੂਇਆ। ਹੁਣ ਅਸੀਂ ਇੰਨਾ ਟਾਈਮ, ਦੋ ਘੰਟੇ ਤੋਂ ਅਸੀਂ ਪ੍ਰਾਰਥਨਾ ਕਰ ਰਹੇ ਹਾਂ। ਹਾਲੇਲੂਇਆ। ਦੋ ਘੰਟੇ ਅਸੀਂ ਪ੍ਰਭੂ ਵਿੱਚ ਬਤੀਤ ਕੀਤੇ ਆ, ਪਰ ਜੇਕਰ ਅਸੀਂ ਚਰਚ ਤੋਂ ਬਾਹਰ ਪੈਰ ਪਾਉਂਦਿਆਂ ਸਾਰ ਆਪਣੇ ਮੂੰਹ ਦੇ ਵਿੱਚੋਂ ਗਲਤ ਸ਼ਬਦਾਵਲੀ ਵਰਤਾਂਗੇ, ਗਲਤ ਲੈਂਗੁਏਜ ਅਸੀਂ ਵਰਤਾਂਗੇ, ਤਾਂ ਇਸ ਪ੍ਰਾਰਥਨਾ ਦਾ ਸਾਡੇ ਜੀਵਨ ਵਿੱਚ ਕੋਈ ਵੀ ਮੁੱਲ ਰਹਿ ਨਹੀਂ ਜਾਂਦਾ।
ਨਹੀਂ ਜਾਂਦਾ।
ਹਾਲੇਲੂਇਆ। ਕੋਈ ਰਹੇਗਾ ਮੁੱਲ? ਕਿੰਨੇ ਜਾਣੇ ਚਾਹੁੰਦੇ ਕਿ ਮੈਂ ਆਪਣੀ ਬਰਕਤ ਨੂੰ ਸੰਭਾਲਾਂਗਾ ਯਿਸੂ ਮਸੀਹ ਦੇ ਨਾਂ ਦੇ ਵਿੱਚ? ਹਾਲੇਲੂਇਆ। ਕਹਿੰਦੇ ਚੀਜ਼ ਲੈਣੀ ਸੌਖੀ ਆ, ਉਹਨੂੰ ਸੰਭਾਲ ਕੇ ਰੱਖਣਾ ਕੀ ਆ? ਬਰਕਤ ਲੈਣੀ ਸੌਖੀ ਆ, ਪਰ ਉਹਨੂੰ ਸੰਭਾਲ ਕੇ ਰੱਖਣਾ। ਹਾਲੇਲੂਇਆ। ਹੁਣ ਕਿੰਨਿਆਂ ਦੇ ਘਰ ਵਿੱਚ ਕੱਚ ਦੇ ਗਲਾਸ ਆ? ਕਿੰਨਿਆਂ ਦੇ ਘਰ? ਲਗਭਗ ਆਲਮੋਸਟ ਸਾਰਿਆਂ ਦੇ ਘਰ ਵਿੱਚ। ਹਾਲੇਲੂਇਆ। ਮੰਨ ਲਓ ਤੁਸੀਂ ਕੱਚ ਦੇ ਗਲਾਸ ਨੂੰ ਇੱਕ ਵਾਰੀ ਫੜ ਕੇ ਥੱਲੇ ਸੁੱਟ ਦਿਓ ਇੰਨੀ ਹਾਈਟ ਤੋਂ, ਮੁੜ ਕੇ ਉਹ ਜੁੜੇਗਾ? ਉਹਨੂੰ ਤੁਸੀਂ ਵਰਤੋਗੇ? ਇਸੇ ਤਰ੍ਹਾਂ ਜੇਕਰ ਤੁਸੀਂ ਆਪਣੀ ਬਰਕਤ ਤਾਂ ਰੱਬ ਪਰਮੇਸ਼ਵਰ ਨੇ ਤੁਹਾਨੂੰ ਦੇ ਦਿੱਤੀ, ਖੁਦਾਵੰਦ ਨੇ ਤੁਹਾਨੂੰ ਬਰਕਤ ਦੇ ਦਿੱਤੀ, ਤੁਸੀਂ ਪ੍ਰਾਰਥਨਾ ਕੀਤੀ ਆ। ਹਾਲੇਲੂਇਆ। ਤੁਸੀਂ ਪ੍ਰਾਰਥਨਾ ਕੀਤੀ ਆ, ਬਰਕਤ ਤੁਹਾਡੇ ਕੋਲ ਹੈ, ਪਰ ਹੁਣ ਇਸ ਬਰਕਤ ਨੂੰ ਘਰ ਤੱਕ ਸੰਭਾਲ ਕੇ ਖੜਨਾ ਕਿਹਦਾ ਕੰਮ ਆ? ਇਹ ਤੇ ਪ੍ਰਭੂ ਦਾ ਕੰਮ ਨਹੀਂ ਹੈ। ਇਹ ਕਿਹਦਾ ਕੰਮ ਹੈ? ਇਸ ਬਲੇਸਿੰਗ ਨੂੰ, ਚਰਚ ਦੀ ਬਲੇਸਿੰਗ ਨੂੰ ਘਰ ਤੱਕ ਸੰਭਾਲ ਕੇ ਖੜਨਾ। ਹਾਂ, ਤੁਸੀਂ ਕੱਚ ਦੇ ਗਲਾਸ ਲੈ ਕੇ ਉਹਨਾਂ ਨੂੰ ਇਦਾਂ ਇਦਾਂ ਕਰਦੇ ਖੜੋਗੇ ਤਾਂ ਉਹਨੂੰ ਸੁੱਟਦੇ ਹੋਏ ਨਹੀਂ ਖੜੋਗੇ। ਹਾਲੇਲੂਇਆ। ਜੇਕਰ ਤੁਸੀਂ ਧਿਆਨ ਨਾਲ ਸੁਣਨਾ, ਹਾਲੇਲੂਇਆ, ਜੇਕਰ ਤੁਸੀਂ ਕੱਚ ਦੇ ਗਲਾਸ ਸੰਭਾਲ ਸਕਦੇ ਜੇ, ਆਪਣੇ ਕੱਪ ਗਲਾਸੀਆਂ ਸੰਭਾਲ ਸਕਦੇ ਜੇ, ਤੇ ਫਿਰ ਬਰਕਤ ਕਿਉਂ ਨਹੀਂ ਸੰਭਾਲਦੇ? ਕਿੰਨਿਆਂ ਨੂੰ ਸਮਝ ਆ ਰਹੀ ਆ? ਹਾਲੇਲੂਇਆ। ਜੇਕਰ ਤੁਸੀਂ ਉਹ ਚੀਜ਼ਾਂ ਜਿਹੜੀਆਂ ਫਿਰ ਤੋਂ ਬਣ ਵੀ ਸਕਦੀਆਂ ਨੇ, ਉਹ ਸੰਭਾਲ ਸਕਦੇ ਜੇ, ਤੇ ਫਿਰ ਪ੍ਰਭੂ ਦੀ ਬਰਕਤ ਸਭ ਤੋਂ ਇੰਪੋਰਟੈਂਟ ਆ, ਸਭ ਤੋਂ ਵੱਡੀ ਹੈ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਸੀਂ ਇਸ ਬਰਕਤ ਨਾਲ, ਇਸ ਪ੍ਰਾਰਥਨਾ ਨਾਲ, ਇਸ ਮਸੀਹ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਛੇੜਖਾਨੀ ਕਰ। ਹਾਲੇਲੂਇਆ। ਤੁਸੀਂ ਪਰਮੇਸ਼ਵਰ ਦੀ ਬਰਕਤ ਨਾਲ, ਮਸਹ ਨਾਲ, ਅਨੋਇੰਟਿੰਗ ਨਾਲ, you can not do. ਇਹ ਤੁਹਾਡੇ ਕੋਲੋਂ ਕੋਈ ਅਧਿਕਾਰ ਨਹੀਂ ਆ, ਹਾਲੇਲੂਇਆ, ਕਿ ਤੁਸੀਂ ਪਰਮੇਸ਼ਵਰ ਦੀ ਬਰਕਤ ਨਾਲ ਛੇੜਖਾਨੀ ਕਰੋ। Praise the Lord. Hallelujah. ਕਿੰਨੇ ਜਾਣੇ ਚ ਅੱਜ ਕਹਿੰਦੇ ਆ ਕਿ ਮੈਂ ਆਪਣੀ ਬਲੇਸਿੰਗ ਨੂੰ ਸੰਭਾਲ ਕੇ ਔਰ ਲੁਕਾ ਕੇ ਆਪਣੇ ਘਰ ਖੜਾਂਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ? ਭਰਾਵਾਂ ਵਿੱਚੋਂ ਬਰਕਤ ਸਾਰਿਆਂ ਦੀ ਆਪਣੀ ਆਪਣੀ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਕੋਈ ਭਾਈ ਜੀ, ਕੀ ਗੱਲ, ਤੁਸੀਂ ਨਹੀਂ ਖੜਨੀ ਬਰਕਤ? ਸਾਰਿਆਂ ਦੇ ਹੱਥ ਹੈ ਨਹੀਂ, ਬਾਹਾਂ ਹੈਗੀਆਂ ਨੇ ਕਿ ਨਹੀਂ ਆ? ਹਾਲੇਲੂਇਆ। ਭੈਣਾਂ ਵਾਸਤੇ ਤਾਲੀ ਵਜਾਓ। ਹਾਲੇਲੂਇਆ। ਕਿਉਂਕਿ ਇੱਕ ਸਿਆਣੇ ਵੀ ਕਹਿੰਦੇ ਕਿ ਭੈਣਾਂ ਨੂੰ ਘਰ ਦੀ ਪਈ ਹੁੰਦੀ ਵੀ ਘਰ ਨੂੰ ਢੋ ਲਈਏ। ਰਾਈਟ ਔਰ ਰੋਂਗ? ਘਰ ਨੂੰ ਢੋ ਲਈਏ, ਚਾਹੇ ਕੁਝ ਵੀ ਹੋਵੇ। ਇਹ ਭੈਣਾਂ ਦੀ ਆਦਤ ਹੈ। ਰਾਈਟ ਔਰ ਰੋਂਗ? ਹਰ ਇੱਕ ਚੀਜ਼ ਉਹਨਾਂ ਨੂੰ ਦਾ ਬੱਚਿਆਂ ਲਈ ਲੈ ਜਾਈਏ, ਇਹਦੇ ਵਾਸਤੇ ਲੈ ਜਾਈਏ, ਇਹਦਾ ਆਹ ਕਰ ਲਾਂਗੇ, ਉਹ ਕਰ ਲਾਂਗੇ, ਰੱਖ ਲਾਂਗੇ, ਫ੍ਰਿਜ ਲਾ ਲਾਂਗੇ। ਔਰ ਇਸੇ ਤਰ੍ਹਾਂ ਬਰਕਤਾਂ ਵੀ ਢੋਵੋ ਯਿਸੂ ਮਸੀਹ ਦੇ ਨਾਂ ਦੇ ਵਿੱਚ। ਆ ਮੈਨੂੰ ਚਾਸੀ ਤੁਹਾਡੀ ਚਰਚ, ਬਰਕਤਾਂ ਵੀ ਢੋਵੋ ਆਪਣੇ ਘਰਾਂ ਨੂੰ ਯਿਸੂ ਮਸੀਹ ਦੇ ਨਾਂ ਦੇ ਵਿੱਚ। ਹਾਲੇਲੂਇਆ। ਜਿਨ੍ਹਾਂ ਨੂੰ ਸਮਝ ਆ ਰਹੀ, ਤਾਰੀਫ ਕਰੋ ਜ਼ੋਰ ਸੇ। ਬਰਕਤਾਂ ਵੀ ਆਪਣੇ ਘਰ ਖੜੋ। ਜਿਸ ਤਰ੍ਹਾਂ ਸਬਜ਼ੀ ਲੁਕਾ ਕੇ ਨਹੀਂ ਖੜਦੇ ਭਾਈ ਕੋਲੋਂ ਲੈ ਕੇ, ਰਾਈਟ ਔਰ ਰੋਂਗ? ਉਸੇ ਤਰ੍ਹਾਂ ਆਪਣੀਆਂ ਬਰਕਤਾਂ ਵੀ ਲੁਕਾ ਕੇ ਖੜੋ, ਤੁਹਾਡਾ ਆਂਢੀ ਗੁਆਂਢੀ ਤੁਹਾਨੂੰ ਛੇੜ ਕੇ ਤੁਹਾਡੀ ਬਰਕਤ ਸੁੱਟ ਨਾ ਦੇਵੇ ਕਿਤੇ। ਹਾਲੇਲੂਇਆ। ਤੁਹਾਨੂੰ ਕੋਈ ਛੇੜ ਕੇ, ਤੁਹਾਨੂੰ ਕੋਈ ਗਲਤ ਗੱਲ ਕਰਕੇ, ਤੁਹਾਡੇ ਨਾਲ ਗਲਤ ਕੋਈ ਟਾਕਿੰਗ, ਕੋਈ ਗੱਲਬਾਤ ਕਰਕੇ ਕਿ ਤੁਸੀਂ ਉਹਦੇ ਨਾਲ ਖਿਜਣ ਡੈ ਪਓ, ਤੁਹਾਡੀ ਬਰਕਤ ਉੱਥੇ ਦੀ। ਹਾਲੇਲੂਇਆ। ਚਾਹੇ ਅੱਜ, ਚਾਹੇ ਸੰਡੇ, ਚਾਹੇ ਤੁਸੀਂ ਕਦੇ ਵੀ ਬੰਦਗੀ ਵਿੱਚ ਹੋ, ਆਪਣੀ ਬਰਕਤ ਸਾਂਭ ਕੇ ਆਪਣੇ ਘਰ ਲੈ ਕੇ ਜਾਓ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਪਣੀ ਮੂੰਹ ਤੇ ਕੰਟਰੋਲ ਕਰਕੇ ਹਾਲੇਲੂਇਆ।
ਹਾਲੇਲੂਇਆ।
ਆਪਣੇ ਮੂੰਹ ਤੇ ਕੰਟਰੋਲ ਕਰਕੇ, ਆਪਣੇ ਜੀਵਨ ਤੇ ਕੰਟਰੋਲ ਕਰਕੇ ਆਪਣੀ ਬਰਕਤ ਨੂੰ ਸਾਂਭੋ, ਕਿਉਂਕਿ ਪਰਮੇਸ਼ਰ ਆਪਣੇ ਕੀਮਤੀ ਖਜ਼ਾਨੇ ਵਿੱਚੋਂ ਤੁਹਾਨੂੰ ਬਰਕਤਾਂ ਦਿੰਦਾ ਆ। ਹਾਲੇਲੂਇਆ।
ਹਾਲੇਲੂਇਆ।
ਇਹਦਾ ਤੁਸੀਂ ਮਿਸਯੂਜ਼ ਨਾ ਕਰੋ, ਉਹਨੂੰ ਪੈਰਾਂ ਵਿੱਚ ਸੁੱਟ ਕੇ ਖਰਾਬ ਨਾ ਕਰੋ।
ਨਾ ਕਰੋ।
ਹਾਲੇਲੂਇਆ। ਇਸ ਕਰਕੇ ਪਰਮੇਸ਼ਰ ਵਿੱਚ ਵਧਣਾ, ਇਹਨਾਂ ਫਾਸਟਿੰਗ ਦੇ ਦਿਨਾਂ ਵਿੱਚ ਇਹ ਬਰਕਤ ਦਾ ਸਮਾਂ ਆ, ਇਹ ਛੁਟਕਾਰੇ ਦਾ ਸਮਾਂ ਆ, ਇਹ ਚੰਗਿਆਈ ਦਾ ਸਮਾਂ ਆ ਔਰ ਇਹ ਆਪਣੀ ਸੇਵਾ ਨੂੰ ਵਧਾਉਣ ਦਾ ਸਮਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਇਹ ਆਪਣੀ ਸੇਵਾ ਨੂੰ, ਆਪਣੇ ਕਾਰੋਬਾਰ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਜੀਵਨ ਨੂੰ ਵਧਾਉਣ ਦਾ ਸਮਾਂ ਯਿਸੂ ਮਸੀਹ ਦੇ ਸਾਮਰਥੀ ਔਰ ਜੀਵਿਤ ਨਾਮ ਦੇ ਵਿੱਚ। ਇਹਨੂੰ ਮਿਸਯੂਜ਼ ਨਹੀਂ ਕਰਨਾ। ਇੰਨਾ ਟਾਈਮ ਅਸੀਂ ਬ- ਪ੍ਰਾਰਥਨਾ ਵਿੱਚ ਬੈਠਦੇ ਹਾਂ, ਪਰ ਜੇਕਰ ਪ੍ਰਾਰਥਨਾ ਤੋਂ ਬਾਅਦ ਅਸੀਂ ਪਰਮੇਸ਼ਰ ਦਾ ਵਚਨ ਭੁੱਲ ਗਏ ਤਾਂ ਸਾਡੀ ਸਾਰੀ ਪ੍ਰਾਰਥਨਾ ਕੀ ਆ? ਵਿਅਰਥ। ਔਰ ਕਿੰਨੇ ਜਾਣੇ ਚਾਹੁੰਦੇ ਕਿ ਜੋ ਅਸੀਂ ਅੱਜ ਬੈਠ ਕੇ ਪ੍ਰਾਰਥਨਾ ਕੀਤੀ ਹੈ ਵਿਅਰਥ ਹੋਵੇ? ਕੋਈ ਭੈਣ ਭਰਾ ਚਾਹੁੰਦਾ? ਪਰ ਕਿੰਨੇ ਜਾਣੇ ਚਾਹੁੰਦੇ ਪ੍ਰਫੁੱਲਤ ਹੋਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ? ਉਹੀ ਤਾਰੀਫ ਕਰੋ ਜ਼ੋਰ ਸੇ। ਹਾਲੇਲੂਇਆ। ਔਰ ਤੁਸੀਂ ਪ੍ਰਫੁੱਲਤ ਹੋਵੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਸ ਕਰਕੇ ਸੱਤ ਦਿਨ ਦੀ ਫਾਸਟਿੰਗ ਵਿੱਚ ਮੇਰੇ ਨਾਲ ਬਣੇ ਰਹਿਣਾ, ਤੁਸੀਂ ਚਰਚ ਨਾਲ ਬਣੇ ਰਹਿਣਾ ਔਰ ਬੰਦਗੀ ਮਿਸ।